ਕਿੰਨਾ ਟਾਈਮ ਹੋ ਗਿਆ ਦਿਲ ਦੇ ਦਰਦ ਲੁਕਾਉਂਦਿਆਂ ਨੂੰ, ਕਿੰਨਾ ਟਾਈਮ ਹੋ ਗਿਆ ਇਕੱਲੇ ਬਹਿ ਬਹਿ ਰੋਂਦਿਆਂ ਨੂੰ, ਕਿੰਨਾ ਟਾਈਮ ਹੋ ਗਿਆ ਬਹਿ ਕੇ ਦੁੱਖ ਸੁੱਖ ਕਰੇ ਨੂੰ। ਵੀਰੇ ਅੱਜ ਮਹੀਨਾ ਹੋ ਗਿਆ ਮੇਰੇ ਬਾਪ ਮਰੇ ਨੂੰ, ਅੱਜ ਮਹੀਨਾ ਹੋ ਗਿਆ ਮੇਰੇ ਪਿਓ ਮਰੇ ਨੂੰ। ਸੋ ਅੱਜ ਇੱਕ ਮਹੀਨਾ ਹੋ ਗਿਆ। ਇਸ ਜਗ੍ਹਾ ਦੇ ਵਿੱਚ ਮੈਂ ਆਪਦੇ ਬਾਪੂ ਨੂੰ ਲੈ ਕੇ ਆਇਆ ਸੀ ਲਾਸਟ ਟਾਈਮ, ਤੇ ਉਹਦੀ ਰਾਖ ਇਕੱਠੀ ਕਰਕੇ ਲੈ ਕੇ ਗਿਆ ਇੱਥੋਂ ਮੈਂ। ਸਾਰੇ ਕਹਿੰਦੇ ਹੋ ਕਿ ਬਾਈ ਵੀਡੀਓ ਨਹੀਂ ਪਾਉਂਦਾ, ਚੰਗਾ ਨਹੀਂ ਲੱਗਦਾ ਕੁਝ ਵੀ। ਤੇ ਅੱਜ ਵਾਲੀ ਵੀਡੀਓ ਕਰਦੇ ਹਾਂ ਸਟਾਰਟ ਤੁਹਾਡੇ ਦੇ ਨਾਲ। ਮੈਂ ਤੇ ਮੇਰਾ ਬਾਪੂ ਦੋਨੇ ਜਾਣੇ ਅੱਜ ਬਾਪੂ ਜੀ ਦੀ ਯਾਦ ਦੇ ਵਿੱਚ ਕੁਰਸੀਆਂ ਲਗਾਈਆਂ ਗਈਆਂ ਸੀ ਸਰਦਾਰ ਅੰਗਰੇਜ਼ ਸਿੱਧੂ ਦੀ ਯਾਦ ਦੇ ਵਿੱਚ। ਇੱਧਰ ਵੀ ਲੱਗੀਆਂ ਨੇ, ਉੱਧਰਲੀ ਸਾਈਡ ਵੀ ਲੱਗੀਆਂ ਨੇ, ਕੁਛ ਉੱਧਰ ਲੱਗੀਆਂ ਨੇ। ਇਹ ਉਹ ਜਗ੍ਹਾ ਜਿੱਥੇ ਕੋਈ ਆਉਣਾ ਨਹੀਂ ਚਾਹੁੰਦਾ, ਪਰ ਸੱਚ ਜਾਣੋ ਇੱਥੇ ਆ ਕੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਆ, ਇੱਥੇ ਆ ਕੇ ਵਧੀਆ ਲੱਗਦਾ। ਜਿਨ੍ਹਾਂ ਦੇ ਆਪਣੇ ਇੱਥੇ ਹੋਣ ਤੇ ਉਹਨਾਂ ਨੂੰ ਆਪਣਾਪਣ ਫੀਲ ਹੁੰਦਾ ਇੱਥੇ ਆ ਕੇ, ਕਿਉਂਕਿ ਇਹ ਉਹ ਜਗ੍ਹਾ ਜਿੱਥੇ ਕੋਈ ਆਉਂਦੇ ਹੈ ਬਟ ਉਹਨਾਂ ਨੂੰ ਹੁੰਦਾ ਕਿ ਛੇਤੀ ਇੱਥੋਂ ਨਿਕਲ ਜਾਈਏ। ਕਿਰਿਆ ਕਰਮ ਕਰਨ ਤੋਂ ਬਾਅਦ ਸਭ ਨੂੰ ਇਹ ਹੁੰਦਾ ਕਿ ਆਪੋ ਆਪਣੇ ਸਾਰੇ ਰੁਝੇਵਿਆਂ 'ਚ ਲੱਗ ਜਾਂਦੇ ਆ, ਪਰ ਮੁੜ ਕੇ ਕਦੇ ਕੋਈ ਨਹੀਂ ਆਉਂਦਾ। ਬਹੁਤ ਘੱਟ ਇਨਸਾਨ ਹੋਣਗੇ ਕਿ ਜਿਹੜੇ ਆਪਦੇ ਗਿਆਨ ਨੂੰ ਯਾਦ ਕਰਨ ਵਾਸਤੇ ਮੁੜ ਕੇ ਉਸ ਜਗ੍ਹਾ ਦੇ ਵਿੱਚ ਆਉਂਦੇ ਨੇ, ਹਨਾ। ਤੇ ਮੈਂ ਇੱਥੇ ਅਕਸਰ ਹੀ ਆਉਣਾ, ਮੇਰੇ ਸ਼ਾਇਦ ਘਰੇ ਵੀ ਨਹੀਂ ਪਤਾ ਹੋਣਾ ਮੈਂ ਆਉਣਾ ਇੱਥੇ, ਮੈਨੂੰ ਵਧੀਆ ਲੱਗਦਾ। ਬਾਰਾਂ ਚਾਰ ਦੋ ਹਜ਼ਾਰ ਪੱਚੀ ਤਰੀਕ ਸੀਗੀ ਜਿਸ ਦਿਨ ਮੇਰਾ ਪਿਓ, ਮੇਰਾ ਡੈਡੀ, ਮੇਰਾ ਬਾਪ ਸਾਡੇ ਸਾਰੇ ਪਰਿਵਾਰ ਨੂੰ ਛੱਡ ਕੇ ਬਹੁਤ ਦੂਰ ਚਲਿਆ ਗਿਆ। ਅੱਜ ਤਰੀਕ ਹੈਗੀ ਆ ਬਾਰਾਂ ਪੰਜ ਦੋ ਹਜ਼ਾਰ ਪੱਚੀ। ਬਾਰਾਂ ਚਾਰ ਦੋ ਹਜ਼ਾਰ ਪੱਚੀ ਨੂੰ ਡੈਡੀ ਜੀ ਦੀ ਡੈਥ ਹੋਈ ਸੀ। ਬਾਰਾਂ ਪੰਜ ਦੋ ਹਜ਼ਾਰ ਪੱਚੀ ਨੂੰ ਆਹ ਵੀਡੀਓ ਸ਼ੂਟ ਹੋ ਰਹੀ ਆ। ਅੱਜ ਪੂਰਾ ਇੱਕ ਮਹੀਨਾ ਹੋ ਗਿਆ ਤੇ ਬੜਾ ਔਖਾ ਲੱਗਦਾ ਕਿ ਕਹਿ ਦੇਣਾ ਸੌਖਾ ਹੁੰਦਾ ਕਿ ਤੁਸੀਂ ਕਹਿੰਦੇ ਹੋ ਵੀਡੀਓ ਨਹੀਂ ਪਾਉਂਦੇ, ਸ਼ਾਇਦ ਚੰਗਾ ਨਹੀਂ ਲੱਗਦਾ ਕੁਛ ਵੀ ਯਾਰ। ਹੌਲੀ ਹੌਲੀ ਕੋਸ਼ਿਸ਼ ਕਰਾਂਗੇ ਪਹਿਲਾਂ ਵਾਂਗੂ ਤੁਹਾਡੇ ਨਾਲ ਹੱਸਣ ਖੇਡਣ ਦੀ, ਪਹਿਲਾਂ ਵਾਂਗੂ ਤੁਹਾਡੇ ਨਾਲ ਵੀਡੀਓ ਲੈ ਕੇ ਆਉਣ ਦੀ, ਪਹਿਲਾਂ ਵਾਂਗੂ ਆਪਾਂ ਉੱਦਾਂ ਹੀ ਆਪਣੀ ਲਾਈਫ ਨੂੰ ਕੰਟੀਨਿਊ ਕਰਨ ਦੀ ਕੋਸ਼ਿਸ਼ ਕਰਾਂਗੇ। ਬਟ ਫਿਲਹਾਲ ਜਦੋਂ ਬਾਪੂ ਵਾਲੇ ਕੰਮ ਵੀ ਕਰਨੇ ਪੈਂਦੇ ਆਪ ਨੂੰ, ਉਦੋਂ ਫਿਰ ਬੜਾ ਯਾਦ ਆਉਂਦਾ ਬਾਪੂ। ਅੱਗੇ ਹੁੰਦਾ ਸੀਗਾ ਕਿ ਘਰੋਂ ਕੋਈ ਬਾਹਰੋਂ ਆਵਾਜ਼ ਵੱਜਦੀ ਆ ਤਾਂ ਹੁੰਦਾ ਸੀਗਾ ਕਿ ਬਾਪੂ ਆਪੇ ਜਾ ਕੇ ਦੇਖ ਲੂ ਕਿਹਨੇ ਆਵਾਜ਼ ਮਾਰੀ ਆ। ਹੁਣ ਜਦੋਂ ਆਵਾਜ਼ ਵੱਜਦੀ ਭੱਜ ਕੇ ਆਪ ਨੂੰ ਜਾਣਾ ਪੈਂਦਾ ਹਨਾ। ਅੱਜ ਦਾ ਉਹ ਦਿਨ ਸੀਗਾ ਕਿ ਜਦੋਂ ਅਸੀਂ ਆਹ ਉਹ ਟਾਈਮ ਆ ਜਦੋਂ ਮੈਂ ਤੁਹਾਡੇ ਨਾਲ ਵੀਡੀਓ ਸ਼ੂਟ ਕਰ ਲਿਆ ਕਿ ਡੈਡੀ ਦੇ ਮੰਜੇ ਦੇ ਚਾਰੇ ਦੁਆਲੇ ਅਸੀਂ ਬੈਠੇ ਹਾਂ, ਦੇਖ ਰਹੇ ਹਾਂ ਉਹਨੂੰ, ਤੇ ਰਿਸ਼ਤੇਦਾਰ ਆ ਰਹੇ ਨੇ ਘਰ ਦੇ ਵਿੱਚੋਂ, ਉੱਚੀ ਉੱਚੀ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਨੇ। ਸੋ ਅੱਜ ਉਹ ਉਵੇਂ ਸਭ ਕੁਝ ਦਿਸਦਾ। ਬਾਕੀ ਉਹ ਚੀਜ਼ਾਂ ਹਮੇਸ਼ਾ ਜ਼ਿੰਦਗੀ ਦੇ ਨਾਲ ਹੀ ਰਹਿੰਦੀਆਂ ਨੇ, ਉਹ ਕਦੇ ਪਿੱਛਾ ਨਹੀਂ ਛੱਡਦੀਆਂ। ਬੇਸ਼ੱਕ ਆਪਾਂ ਕਹਿੰਦੇ ਹਾਂ ਕਿ ਟਾਈਮ ਪਾ ਕੇ ਜ਼ਖਮ ਭਰ ਜਾਂਦੇ ਨੇ ਹਨਾ, ਪਰ ਔਖਾ ਹੋ ਜਾਂਦਾ ਇਹ ਚੀਜ਼ਾਂ ਤੋਂ ਬਾਹਰ ਆਉਣਾ। ਮੈਂ ਬਾਪੂ ਜੀ ਦੀ ਯਾਦ ਵਿੱਚ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਮੈਂ ਕੁਰਸੀਆਂ ਲਗਵਾਈਆਂ ਸੀਗੀਆਂ ਸਰਦਾਰ ਅੰਗਰੇਜ਼ ਸਿੱਧੂ ਦੀ ਯਾਦ ਦੇ ਵਿੱਚ, ਇਹਦੇ ਵਿੱਚ ਸ਼ਮਸ਼ਾਨ ਘਾਟ ਦੇ ਕੁਰਸੀਆਂ ਲਵਾਈਆਂ ਸੀਗੀਆਂ। ਤੇ ਜਦੋਂ ਵੀ ਇੱਥੇ ਇਹਨਾਂ ਕੁਰਸੀਆਂ ਉੱਤੇ ਆ ਕੇ ਬੈਠੀ ਦਾ ਨਾ, ਜਦੋਂ ਇੰਨਾ ਸ਼ਾਂਤ ਮਾਹੌਲ ਦੇ ਵਿੱਚ ਆ ਕੇ ਇੱਥੇ ਬੈਠੀ ਦਾ, ਤਾਂ ਕੁਰਸੀ ਉੱਤੇ ਜਦੋਂ ਇੱਦਾਂ ਬੈਠ ਜਾਈਦਾ, ਇੱਕ ਪਾਸਾ ਖਾਲੀ ਹੁੰਦਾ, ਤੇ ਜਦੋਂ ਫੀਲ ਕਰੀਦਾ ਨਾ ਇੱਦਾਂ, ਉਦੋਂ ਐਂ ਲੱਗਦਾ ਕਿ ਨਾਲ ਹੀ ਬੈਠਾ। ਪਰ ਗੱਲ ਇਹ ਆ ਕਿ ਯਾਰ ਮੈਂ ਬਾਪੂ ਨੂੰ ਕਹਿੰਦਾ, ਜੇ ਉਹ ਮੇਰੀ ਆਵਾਜ਼ ਕਿਤੇ ਸੁਣਦਾ ਹੈ ਤਾਂ, ਜੇ ਉਹ ਮੇਰੀ ਕਿਤੇ ਆਵਾਜ਼ ਸੁਣਦਾ ਏ ਤਾਂ ਬਾਪੂ ਨੂੰ ਮੈਂ ਕਹਿੰਦਾ ਇਹ ਗੱਲ ਕਿ ਯਾਰ ਤੂੰ ਤਾਂ ਸੁਪਨੇ ਵਿੱਚ ਵੀ ਨਹੀਂ ਆਉਂਦਾ। ਬਾਪੂ ਤੂੰ ਤਾਂ ਸੁਪਨੇ ਵਿੱਚ ਵੀ ਨਹੀਂ ਆਉਂਦਾ ਯਾਰ, ਨਹੀਂ ਤਾਂ ਬੰਦਾ ਦੁੱਖ ਸੁੱਖ ਕਰ ਲਵੇ ਤੇਰੇ ਨਾਲ, ਤੂੰ ਸੁਪਨੇ ਵਿੱਚ ਵੀ ਨਹੀਂ ਆਉਂਦਾ। ਜੋ ਬਾਪੂ ਗਿਆ ਮੈਨੂੰ ਨਹੀਂ ਦਿਸਿਆ ਦੁਬਾਰਾ ਉਹ। ਮੈਂ ਤੁਹਾਨੂੰ ਕਹੀ ਜਾਵਾਂ ਐਵੇਂ ਕਿ ਉਹ ਮੈਨੂੰ ਇੱਦਾਂ ਕਹਿੰਦਾ ਸੁਪਨੇ ਦੇ ਵਿੱਚ ਆ ਕੇ, ਉੱਦਾਂ ਕਹਿੰਦਾ। ਸੱਚ ਜਾਣਿਓ ਮੈਨੂੰ ਉਹ ਸੁਪਨੇ 'ਚ ਵੀ ਨਹੀਂ ਮਿਲਿਆ ਆ ਕੇ ਉਦੋਂ ਬਾਅਦ 'ਚ। ਨਾ ਨਾ ਉਹਨੇ ਕੋਈ ਜਾਣ ਲੱਗੇ ਨੇ ਕੋਈ ਇੱਦਾਂ ਦੀ ਗੱਲ ਕੀਤੀ ਮੇਰੇ ਨਾਲ ਕਿ ਜੱਸ ਤੂੰ ਨਾ ਉਹਨੇ ਮੇਰੇ ਨਾਲ ਕੋਈ ਜਾਣ ਲੱਗੇ ਨੇ ਇਹੋ ਜਿਹੀ ਗੱਲ ਕੀਤੀ ਆ ਕਿ ਜੱਸ ਤੂੰ ਮਗਰੋਂ ਐਂ ਕਰ ਲਈ, ਕੋਈ ਗੱਲ ਨਹੀਂ ਕੀਤੀ ਉਹਨੇ। ਜਾਂ ਤਾਂ ਉਹਨੂੰ ਸ਼ਾਇਦ ਲੱਗਦਾ ਹੋਊਗਾ ਕਿ ਵੀ ਇਹਨੇ ਸਾਂਭ ਲੈਣਾ ਸਾਰਾ ਕੁਛ, ਕਿਉਂਕਿ ਚਾਰ ਪੰਜ ਸਾਲ ਤੋਂ ਬਾਪੂ ਬਿਲਕੁਲ ਫਾਰਗ ਸੀਗਾ। ਹੁਣ ਟਾਈਮ ਸੀ ਉਹਨੂੰ ਐਸ਼ ਕਰਾਉਣ ਦਾ, ਹੁਣ ਟਾਈਮ ਸੀ ਚੰਗਾ ਟਾਈਮ ਦੇਖਣ ਦਾ, ਹੁਣ ਟਾਈਮ ਸੀ ਆਪਦੇ ਪੋਤੇ ਨੂੰ ਖਿਡਾਉਣ ਦਾ। ਪਰ ਭਾਵੁਕ ਹੋ ਜਾਈਦਾ। ਆਪਾਂ ਗੱਲਾਂ ਕਰਾਂਗੇ ਸਾਰਿਆਂ ਨੂੰ, ਵੀਡੀਓ ਨੂੰ ਕੰਟੀਨਿਊ ਕਰਿਓ। ਆਪਾਂ ਭਾਵੁਕ ਹੋ ਜਾਂਦੇ ਹਾਂ ਫੇਰ, ਕਿਉਂਕਿ ਰਿਸ਼ਤੇ ਮੋਹ ਦੇ ਇੱਦਾਂ ਦੇ ਹੁੰਦੇ ਨੇ ਕਿ ਹੁਣ ਨਾ ਯਾਰ ਮੈਂ ਗੱਲ ਕਰਦਾ ਸੀ ਕਿ ਟਾਈਮ ਸੀਗਾ ਇਹ, ਜਾਣਾ ਇੱਕ ਦਿਨ ਸਭ ਨੇ ਹੀ ਆ। ਹਾਂ ਉਹੀ ਜਗ੍ਹਾ ਜਿੱਥੇ ਮੈਂ ਬੈਠਾ, ਇੱਕ ਦਿਨ ਸਭ ਨੇ ਇੱਥੇ ਆਉਣਾ, ਬਟ ਕੋਈ ਆਉਣਾ ਨਹੀਂ ਚਾਹੁੰਦਾ। ਬਾਹਰਲੇ ਇੱਥੇ ਆਉਣਾ ਨਹੀਂ ਚਾਹੁੰਦੇ, ਜਿਹੜੇ ਬਾਹਰ ਦੁਨੀਆਂਦਾਰੀ ਫਿਰਦੀ ਆ ਉਹ ਇੱਥੇ ਆਉਣਾ ਨਹੀਂ ਚਾਹੁੰਦੀ। ਜਿਹੜਾ ਇੱਥੇ ਇੱਕ ਵਾਰੀ ਆ ਜਾਂਦਾ ਉਹ ਮੁੜਦਾ ਨਹੀਂ। ਮੌਤ ਪਤਾ ਨਹੀਂ ਕਿੰਨੀ ਕੁ ਪਿਆਰੀ ਚੀਜ਼ ਆ, ਜਿਹੜਾ ਇਹਦੇ ਕੋਲ ਚਲਿਆ ਜਾਂਦਾ ਵਾਪਸ ਹੀ ਨਹੀਂ ਮੁੜਦਾ। ਜਿਹੜਾ ਬੰਦਾ ਇੱਕ ਦਿਨ ਵੀ ਰਿਸ਼ਤੇਦਾਰੀ 'ਚ ਨਹੀਂ ਰਹਿੰਦਾ ਸੀ, ਅੱਜ ਮਹੀਨਾ ਹੋ ਗਿਆ, ਪਤਾ ਨਹੀਂ ਕਿੱਧਰ ਉੱਡ ਗਿਆ। ਹੁਣ ਟਾਈਮ ਸੀਗਾ, ਬੜਾ ਸੰਘਰਸ਼ ਕੀਤਾ ਬਾਪੂ ਨੇ ਜ਼ਿੰਦਗੀ ਦੇ ਵਿੱਚ। ਦਸ ਦਸ ਸਾਲ ਦਾ ਬਾਪੂ ਸੀ ਮੇਰਾ, ਛੋਟੇ ਹੁੰਦੇ ਦੀ ਗੱਲ ਦੱਸਦਾ ਮੈਂ। ਦਸ ਸਾਲ ਦਾ ਸੀ ਮੇਰਾ ਬਾਪੂ। ਮੇਰੀਆਂ ਭੂਆ ਹੁਣੀ ਉਦੋਂ ਛੋਟੀਆਂ ਨੇ, ਇੱਕ ਭੂਆ ਵੱਡੀ ਆ, ਬਾਕੀ ਭਰਾ ਵੀ ਛੋਟੇ ਨੇ, ਉਹ ਤਾਂ ਉਦੋਂ ਵੀ ਛੋਟੇ ਹੋਣਗੇ। ਦਸ ਗਿਆਰਾਂ ਸਾਲ ਦੀ ਉਮਰ ਸੀ ਬਾਪੂ ਦੀ, ਕਿੰਨੀ ਕੁ ਹੁੰਦੀ ਆ ਜਦੋਂ ਬਾਪੂ ਦੀ ਮਾਂ ਚਲੀ ਗਈ ਸੀ। ਤੇ ਜਿਹੜਾ ਜਿਹੜਾ ਮਾਂ ਪਿਓ ਦਾ ਪਿਆਰ ਹੁੰਦਾ, ਜਿਹੜਾ ਮਾਂ ਦਾ ਪਿਆਰ ਹੁੰਦਾ ਨਾ, ਪਿਓ ਜਿੰਨੀ ਮਰਜ਼ੀ ਪਰਵਰਿਸ਼ ਕਰ ਲਵੇ ਨਹੀਂ ਹੁੰਦਾ ਉਹ ਤੋਂ। ਜਿਹੜੀ ਕੇਅਰ ਇੱਕ ਮਾਂ ਨੇ ਕਰ ਲੈਣੀ ਹੈ ਨਾ ਪੁੱਤ ਆਪਦੇ ਬੱਚੇ ਦੀ, ਆਪਦੀ ਧੀ ਦੀ, ਪੁੱਤ ਦੀ, ਉਹ ਪਿਓ ਜਿੰਨਾ ਮਰਜ਼ੀ ਵਧੀਆ ਪਰ ਨਹੀਂ ਕਰ ਪਾਉਂਦਾ ਉਹ। ਜਿਹੜਾ ਪਿਆਰ ਮਾਂ ਨੇ ਦੇਣਾ ਨਾ, ਉਹ ਮਾਂ ਹੀ ਦੇ ਸਕਦੀ ਆ। ਬਾਪੂ ਦਸ ਗਿਆਰਾਂ ਸਾਲ ਦਾ ਸੀਗਾ ਜਦੋਂ ਬਾਪੂ ਦੀ ਮਾਂ ਚਲੀ ਗਈ। ਸਾਰੇ ਬੱਚੇ ਭੂਆ ਹੋਣੀ, ਚਾਚੇ ਤਾਏ ਮਾਂ ਤੋਂ ਬਿਨਾਂ ਹੀ ਪਲੇ ਆ।
ਦਸ ਸਾਲ, ਗਿਆਰਾਂ ਬਾਰਾਂ, ਇੱਥੇ ਇੰਨੀ ਦੂਰ ਉਮਰ ਨਹੀਂ ਸੀਗੀ, ਬਸ ਦਸ ਗਿਆਰਾਂ ਸਾਲ ਦੀ ਇੱਥੇ ਕੁ ਹੋਊਗੀ। ਦਸ ਗਿਆਰਾਂ ਸਾਲ ਦਾ ਬੱਚਾ ਕਿੱਡਾ ਕੁ ਹੁੰਦਾ ਨਾ। ਅਤੇ ਉਦੋਂ ਫਿਰ ਹਲਾਂ ਹਲ ਵਾਹੁੰਦੇ ਹੁੰਦੇ ਸੀਗੇ ਬਲਦਾਂ ਦੇ ਨਾਲ, ਹੈ ਨਾ। ਉਦੋਂ ਫਿਰ ਵੀ ਜਵਾਕਾਂ ਨੂੰ ਘਰੇ ਕੀ ਛੱਡਣਾ, ਦਾਦੇ ਨੇ ਨਾਲ ਲੈ ਜਾਣਾ ਖੇਤ। ਬਾਪੂ ਵੱਡਾ ਸੀਗਾ ਸਾਰਿਆਂ ਤੋਂ, ਡੈਡੀ ਵੱਡਾ ਸੀ ਮੇਰਾ। ਉਦੋਂ ਪੁਰਾਣੇ ਬੰਦੇ ਹੀ ਨਾਲ ਕੰਮਾਂ ਕੁੰਮਾਂ 'ਤੇ ਲਾ ਲੈਂਦੇ ਸੀ, ਨਾਲ ਹੀ ਹਲ ਫੜਾ ਦੇਣਾ ਬਾਪੂ ਨੂੰ ਵਿਚਾਰੇ ਡੈਡੀ ਨੇ ਮੇਰੇ ਨੇ, ਦਾਦੇ ਨੇ ਹਲ ਫੜਾ ਦੇਣਾ, ਡੈਡੀ ਨੇ ਉਵੇਂ ਮਗਰ ਫੜ ਕੇ ਤੁਰੇ ਜਾਣਾ। ਡੈਡੀ ਦੀਆਂ ਲੱਤਾਂ ਵੀ ਥੋੜ੍ਹੀਆਂ ਥੋੜ੍ਹੀਆਂ ਵਿੰਗੀਆਂ ਸੀ, ਕਿਉਂਕਿ ਕੱਚੀ ਉਮਰ ਸੀਗੀ, ਜਦੋਂ ਰੋੜਿਆਂ ਦੇ ਵਿੱਚ ਤੁਰਨਾ ਇੱਦਾਂ ਹੈ ਨਾ, ਕਿ ਜਿਹੜੀ ਖੇਡਣ ਦੀ ਉਮਰ ਸੀਗੀ, ਲੱਤਾਂ ਵੀ ਡੈਡੀ ਦੀਆਂ ਥੋੜ੍ਹੀਆਂ ਵਿੰਗੀਆਂ ਸੀਗੀਆਂ। ਉਸ ਤੋਂ ਬਾਅਦ ਉਹਨਾਂ ਨੇ ਵਿਚਾਰੇ ਆਪਦੇ ਪੈਰਾਂ 'ਤੇ ਖੜ੍ਹੇ ਹੋਏ, ਫਿਰ ਹੌਲੀ ਹੌਲੀ ਹੈ ਨਾ ਆਪਦੀ ਜ਼ਿੰਦਗੀ ਦੇ ਵਿੱਚ ਫਿਰ ਉਹ ਭੈਣਾਂ ਭਰਾਵਾਂ ਦੇ ਸਾਰਿਆਂ ਦੇ ਵਿਆਹ ਰੁਝੇਵੇਂ ਕਿੰਨੇ ਹੁੰਦੇ ਆ, ਉਹਨਾਂ 'ਚ ਫਸ ਕੇ। ਪਹਿਲਾਂ ਵਾਲਾ ਟਾਈਮ ਤੁਸੀਂ ਦੇਖੋ ਕਿੰਨਾ ਔਖਾ ਸੀਗਾ। ਉਹਨਾਂ 'ਚੋਂ ਨਿਕਲੇ, ਜਦੋਂ ਮਾੜੇ ਸੈੱਟ ਹੋਏ, ਉਦੋਂ ਨੂੰ ਤੁਹਾਨੂੰ ਪਤਾ ਕਿ ਅੱਡ ਵਿੱਡ ਹੋਣ ਦਾ ਟਾਈਮ ਆ ਜਾਂਦਾ, ਕਿਉਂਕਿ ਦੁਨੀਆ ਦਾ ਦਸਤੂਰ ਆ, ਤੁਰਿਆ ਆਇਆ ਸ਼ੁਰੂ ਤੋਂ। ਜਦੋਂ ਬੰਦਾ ਅੱਡ ਵਿੱਡ ਹੋ ਜਾਂਦਾ, ਫਿਰ ਫਿਰ ਇੱਕ ਤਰ੍ਹਾਂ ਦੀ ਜ਼ਿੰਦਗੀ ਜ਼ੀਰੋ ਤੋਂ ਸਟਾਰਟ ਹੁੰਦੀ ਆ, ਫਿਰ ਆਪਣੇ ਸਿਰੇ ਆਪਦਾ ਘਰ ਨਵਾਂ ਬਣਾਉਣਾ ਹੁੰਦਾ ਨਾ। ਉਹ ਤੋਂ ਬਾਅਦ ਆਪਦੇ ਪੈਰਾਂ 'ਤੇ ਖੜ੍ਹੇ, ਫਿਰ ਸੰਘਰਸ਼, ਜਾਣੀ ਕਿ ਸੰਘਰਸ਼ ਦੀ ਜ਼ਿੰਦਗੀ ਦੀ ਮੈਂ ਗੱਲ ਕਰ ਰਿਹਾ ਡੈਡੀ ਦੀ, ਵੀ ਇੰਨੀ ਸੰਘਰਸ਼ ਭਰੀ ਜ਼ਿੰਦਗੀ ਸੀ। ਫਿਰ ਫਿਰ ਹੈ ਨਾ ਆਪਦੇ ਹੋਏ, ਘਰ ਬਣਾਇਆ ਕੀਤਾ ਹੈ ਨਾ, ਕਿ ਮਿਹਨਤ ਕੀਤੀ। ਉਸ ਤੋਂ ਬਾਅਦ ਕੁਦਰਤੀ ਐਸੀ ਫੇਟੀ ਪੈ ਗਈ, ਫਿਰ ਫਿਰ ਕੇਸ ਕੋਈ ਪੈ ਗਿਆ, ਮੇਰੇ 'ਤੇ ਪੈ ਗਿਆ ਸੀ, ਸ਼ਾਇਦ ਤੁਹਾਨੂੰ ਨਹੀਂ ਪਤਾ, ਕਿ ਉਹਦੇ ਵਿੱਚ ਸਾਡਾ ਬਹੁਤ ਲੋਸ ਹੋਇਆ ਸੀ, ਪੈਂਤੀ ਚਾਲੀ ਲੱਖ ਰੁਪਏ ਦਾ ਲੋਸ ਮੇਰਾ ਹੋਇਆ ਸੀਗਾ। ਅਤੇ ਉਦੋਂ ਮੈਂ ਸ਼ਾਇਦ ਤੁਹਾਡੇ ਨਾਲ ਰੂਬਰੂ ਨਹੀਂ ਸੀਗਾ, ਆਪਾਂ ਵੀਡੀਓ ਵਿੱਚ ਨਹੀਂ ਆਉਂਦੇ ਸੀ। ਪੈਂਤੀ ਚਾਲੀ ਲੱਖ ਦਾ ਘਾਟਾ ਪੈ ਗਿਆ ਸੀਗਾ, ਹੈਪਨ ਇੱਦਾਂ ਦਾ ਹੋ ਗਿਆ। ਸੱਤ ਸਾਲ ਅਸੀਂ ਤਰੀਕਾਂ ਭੁਗਤੀਆਂ ਅਤੇ ਕੁਛ ਨਹੀਂ ਬਣਿਆ। ਮੇਰਾ ਪਿਓ ਵੀ ਨਾਲ ਹੀ ਹੁੰਦਾ ਸੀ ਮੇਰੇ ਉਦੋਂ ਔਖੇ ਟਾਈਮ 'ਚ। ਚਲੋ ਦੇਣਾ ਲੈਣਾ ਸੀ ਆ, ਚਲੋ ਉਹ ਗੱਲ ਛੱਡਦੇ ਹਾਂ ਆਪਾਂ, ਨਿਬੜ ਗਿਆ। ਉਹ ਔਖਾ ਦੌਰ ਅਸੀਂ ਨਿਬੇੜਿਆ, ਮਸਾਂ ਨਿਬੜ ਗਿਆ। ਫਿਰ ਫਿਰ ਦਿਲ ਨਹੀਂ ਹਾਰਿਆ, ਫਿਰ ਫਿਰ ਉੱਠਣ ਦੀ ਕੋਸ਼ਿਸ਼ ਕੀਤੀ ਹੈ ਨਾ। ਫਿਰ ਮੈਂ ਆਪਦੇ ਆਪ ਨੂੰ ਢਾਲਿਆ, ਤੁਹਾਡੇ ਨਾਲ ਜੁੜਿਆ ਮੈਂ, ਮੈਂ ਪ੍ਰੋਗਰਾਮ ਸ਼ੁਰੂ ਕੀਤੇ ਹੈ ਨਾ। ਮੈਂ ਜ਼ੀਰੋ ਤੋਂ ਸ਼ੁਰੂ ਉੱਠ ਕੇ ਤੁਸੀਂ ਦੇਖਿਓ, ਹੁਣ ਤੁਸੀਂ ਮੈਨੂੰ ਕਿੰਨੇ ਜਾਣੇ ਜਾਣਦੇ ਹੋ ਹੈ ਨਾ। ਅੱਜ ਪੂਰੇ ਸਿਰੇ ਦੇ ਗਰੁੱਪਾਂ 'ਚ ਨਾਮ ਆਉਂਦਾ ਮੇਰਾ। ਸੱਚ ਜਾਣਿਓ, ਵਿਆਹ ਦੀਆਂ ਤਰੀਕਾਂ ਵੀ ਪ੍ਰੋਗਰਾਮ ਪੁੱਛ ਕੇ ਰੱਖੀਆਂ ਜਾਂਦੀਆਂ ਨੇ, ਇੰਨਾ ਤੁਸੀਂ ਸਾਰੇ ਜਣੇ ਪਿਆਰ ਕਰਦੇ ਹੋ। ਸੀਜ਼ਨ ਦੇ ਵਿੱਚ ਇੱਕ ਵੀ ਡੇਟ ਇਹੋ ਜਿਹੀ ਨਹੀਂ ਹੁੰਦੀ ਜਿਹੜੀ ਖਾਲੀ ਹੋਵੇ, ਲਗਾਤਾਰ ਮੇਰੇ ਪ੍ਰੋਗਰਾਮ ਹੁੰਦੇ ਆ। ਅਤੇ ਆਪਦੇ ਆਪ ਨੂੰ ਸੋਧਿਆ, ਆਪਦੇ ਆਪ ਨੂੰ ਬਦਲਿਆ ਕਿ ਬਈ ਮਾਂ ਪਿਓ ਨੂੰ ਸੌਖਾ ਟਾਈਮ ਦਿਖਾ ਦਈਏ।
ਉਸ ਤੋਂ ਬਾਅਦ ਮਨਪ੍ਰੀਤ ਨਾਲ ਮੈਰਿਜ ਹੋਈ ਆ, ਉਹਨੇ ਵੀ ਪੂਰਾ ਸਾਥ ਦਿੱਤਾ ਮੇਰਾ। ਬੁਟੀਕ ਖੋਲ੍ਹਿਆ, ਉਹ ਵੀ ਸਾਡਾ ਪੂਰਾ ਸੁਪਰ ਡੁਪਰ ਵਧੀਆ ਚੱਲ ਰਿਹਾ ਕੰਮ ਹੈ ਨਾ। ਕਿ ਬਾਪੂ ਨੂੰ ਬਿਲਕੁਲ ਫਾਰਗ ਕਰਤਾ ਸੀਗਾ ਕਿ ਬਾਪੂ ਹੁਣ ਤੂੰ ਬਸ ਕੁਛ ਨਹੀਂ ਕਰਨਾ, ਪੈਲੀ ਵੀ ਠੇਕੇ 'ਤੇ ਦੇਤੀ ਸੀ, ਬਾਪੂ ਤੂੰ ਆਪਦਾ ਇੰਜੋਏ ਕਰ, ਵੀ ਤੂੰ ਕੁਛ ਨਹੀਂ ਕਰਨਾ, ਆਪਦਾ ਦੇਖ ਆਪਦਾ, ਹੈ ਨਾ। ਸੋ ਜਦੋਂ ਦੇਖਣ ਦਾ ਟਾਈਮ ਆਇਆ ਉਦੋਂ ਐਂ ਹੋ ਗਿਆ। ਬਾਪੂ ਹਮੇਸ਼ਾ ਕਹਿੰਦਾ ਹੁੰਦਾ ਸੀਗਾ ਕਿ ਮੈਨੂੰ ਪਰਮਾਤਮਾ ਇੱਕ ਪੋਤਾ ਦੇ ਦੇਵੇ, ਫਿਰ ਅਗਲਾ ਭਲਾ ਅਗਲੇ ਦਿਨ ਹੀ ਲੈ ਜਾਵੇ। ਪਰਮਾਤਮਾ ਨੇ ਪੋਤਾ ਵੀ ਦੇ ਦਿੱਤਾ, ਇੱਕ ਮਹੀਨਾ ਪਹਿਲਾਂ ਆ ਗਿਆ। ਪੋਤਾ ਵੀ ਦੇਖ ਲਿਆ ਪਰ ਖਿਡਾਉਣ ਦਾ ਟਾਈਮ ਨਹੀਂ ਮਿਲਿਆ। ਪਰਮਾਤਮਾ ਨੇ ਬਹੁਤ ਪਿਆਰਾ ਬੱਚਾ ਦਿੱਤਾ। ਕਹਿੰਦਾ ਸੀਗਾ ਕਿ ਇੱਕ ਮਹੀਨੇ ਦੇ ਚੱਕਣ ਨਾਲ ਹੋਊਗਾ, ਛੋਟਾ ਹਲੇ, ਕਿਉਂਕਿ ਇੱਕ ਮਹੀਨਾ ਪਹਿਲਾਂ ਆ ਗਿਆ ਸੀਗਾ ਅਤੇ ਵੇਟ ਉਹਦਾ ਢਾਈ ਕੁ ਕਿੱਲੋ ਸੀਗਾ ਬੱਚੇ ਦਾ। ਹੁਣ ਤਾਂ ਚਲੋ ਖੈਰ ਚਾਰ ਕਿੱਲੋ ਵੇਟ ਹੋ ਗਿਆ ਮੇਰੇ ਪੁੱਤ ਦਾ, ਯੁਵਰਾਜ ਸਿੱਧੂ ਦਾ। ਅਤੇ ਹੁਣ ਬੜਾ ਕੁਛ ਕਰਦਾ ਹੋਊ, ਬੜਾ ਖੇਡਦਾ ਹੱਸਦਾ ਹੈ ਨਾ, ਇੱਦਾਂ ਸਮਾਈਲਾਂ ਕਰਦਾ। ਜੇ ਅੱਜ ਡੈਡੀ ਹੁੰਦਾ ਤਾਂ ਉਹਨੇ ਕਿੰਨਾ ਖੁਸ਼ ਹੋਣਾ ਸੀ, ਹੈ ਨਾ। ਅੱਜ ਉਹੀ ਟਾਈਮ ਆ ਕਿ ਜਦੋਂ ਘਰ ਦੇ ਵਿੱਚ ਨਾ ਬੁਰਾ ਹਾਲ ਸੀ ਸਾਡੇ, ਅਤੇ ਇੱਕ ਮਹੀਨਾ ਹੋ ਗਿਆ, ਦਿਨ ਭੱਜੇ ਜਾਂਦੇ ਆ, ਵੀਡੀਓ ਪਾਉਣ ਨੂੰ ਜੀਅ ਨਹੀਂ ਕਰਦਾ। ਲਾਸਟ ਵੀਡੀਓ ਪਾਈ ਸੀ, ਕੋਸ਼ਿਸ਼ ਕੀਤਾ ਸੀਗਾ ਕਿ ਵਧੀਆ ਖੁਸ਼ ਖੁਸ਼ ਹੋਈਏ ਤੁਹਾਡੇ ਦੇ ਨਾਲ, ਹੈ ਨਾ, ਤੁਹਾਡੇ ਨਾਲ ਉੱਦਾਂ ਦੇ ਮਾਹੌਲ ਲੈ ਕੇ ਆਈਏ। ਉਹ ਤੋਂ ਬਾਅਦ ਫੇਰ ਨਹੀਂ ਮਨ ਕੀਤਾ। ਉਸ ਤੋਂ ਬਾਅਦ ਅੱਜ ਵੀਡੀਓ ਪਾ ਰਿਹਾ ਤੁਹਾਡੇ ਨਾਲ, ਅਤੇ ਅੱਜ ਤੋਂ ਆਪਾਂ ਕੋਸ਼ਿਸ਼ ਕਰਾਂਗੇ ਕਿ ਬਾਪੂ ਬਾਪੂ ਆਪਣੇ ਨਾਲ ਹੀ ਆ ਹਮੇਸ਼ਾ, ਹੈ ਨਾ। ਅਤੇ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿੰਨੇ ਜਾਣੇ ਆਪਦੇ ਜਿਹੜੇ ਤੁਸੀਂ ਗਵਾ ਤੇ ਆ, ਕਿੰਨੇ ਜਾਣੇ ਤੁਸੀਂ ਆਪਣਿਆਂ ਨੂੰ ਯਾਦ ਕਰਦੇ ਹੋ, ਅਤੇ ਕਿੰਨੇ ਜਾਣੇ ਮੇਰੇ ਵਾਂਗੂ ਇੱਦਾਂ ਆਉਂਦੇ ਆ। ਕਮੈਂਟ ਜ਼ਰੂਰ ਕਰਿਓ ਕਰਕੇ, ਹੈ ਨਾ, ਕਿਉਂਕਿ ਬਹੁਤ ਇੱਦਾਂ ਦੀਆਂ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਦਾ ਬਾਹਲਾ ਅਟੈਚਮੈਂਟ ਹੁੰਦੀ ਆ। ਅਤੇ ਮੇਰੀ ਬਾਪੂ ਨਾਲ ਬਾਹਲੀ ਜ਼ਿਆਦਾ ਸੀਗੀ। ਤੁਸੀਂ ਦੇਖਦੇ ਹੋ ਵੀਡੀਓ, ਦੇਖਿਆ ਹੀ ਆ ਸ਼ੁਰੂ ਤੋਂ। ਮੈਂ ਅੱਡੀ ਚੋਟੀ ਦਾ ਜ਼ੋਰ ਲਾਤਾ, ਜਿਹੜਾ ਬਾਪੂ ਨੇ ਕਹਿਣਾ ਵੀ ਬਾਪੂ ਹੋ ਗਿਆ ਕੰਮ, ਜੇ ਬਾਪੂ ਨੂੰ ਹੌਸਲੇ ਵੱਲੋਂ ਵੀ ਨਾ ਜਾਣ ਦੇਈਏ ਅਸੀਂ, ਅਤੇ ਨਾ ਮੈਡੀਸਨ ਵੱਲੋਂ ਨਾ ਟਰੀਟਮੈਂਟ ਵੱਲੋਂ ਤਾਂ ਕੋਈ ਕਸਰ ਛੱਡੀ ਨਹੀਂ ਆਪਾਂ। ਪਰ ਜਿਹੜਾ ਸਭ ਪੁੱਛਦੇ ਕੀ ਹੋਇਆ ਸੀਗਾ, ਬਾਪੂ ਨੂੰ ਥੋੜ੍ਹੀ ਲੀਵਰ ਦੀ ਪ੍ਰੋਬਲਮ ਸੀਗੀ, ਅਤੇ ਲੀਵਰ ਦੀ ਪ੍ਰੋਬਲਮ ਘੱਟਦੀ ਘ ਵੱਧਦੀ ਵੱਧਦੀ ਵਧੀ ਹੋਈ ਵਧੀ ਹੋਈ ਗਈ। ਨਾਲੇ ਵਧੀਆ ਡੀ ਐਮ ਸੀ 'ਚੋਂ ਇਲਾਜ ਚੱਲਿਆ, ਹਰੇਕ ਤਰੀਕਾ ਅਪਣਾਇਆ, ਮਾੜੇ ਡਾਕਟਰ ਤੋਂ ਦਵਾਈ ਨਹੀਂ ਲਈ ਕੋਈ, ਅਤੇ ਪਰ ਹੱਥ ਪੱਲੇ ਕੁਛ ਨਹੀਂ ਆਇਆ। ਹੱਥ ਪੱਲੇ ਬਾਪੂ ਦੀ ਰਾਖ ਆਈ ਆ, ਜਿਹੜੀ ਅਸੀਂ ਕੋਲੇ ਸਾਂਭ ਲਈ ਆ, ਅਤੇ ਉਹਨੂੰ ਸਾਂਭ ਕੇ ਉਹਦੇ ਉੱਤੇ ਬੂਟੇ ਲਾ ਤੇ ਆ। ਸਭ ਕੁਛ ਹੋਈ ਜਾਂਦਾ, ਮੈਂ ਕਰੀ ਜਾਂਦਾ, ਸਾਰਾ ਦਿਨ ਬਿਜ਼ੀ ਰਹਿੰਦਾ। ਰੋਜ਼ ਕਹੀਦਾ ਜਾ ਕੰਮ ਕਰਕੇ ਵਿਹਲੇ ਹੋ ਜਾਂਗੇ, ਅਤੇ ਪਰ ਕਿੱਥੇ ਦੁਨੀਆਂਦਾਰੀ ਆ, ਕਿੱਥੇ ਨਿਕਲਿਆ ਜਾਂਦਾ, ਹੈ ਨਾ। ਬਾਪੂ ਫਾਰਗ ਹੋ ਗਿਆ ਕਬੀਲਦਾਰੀ ਤੋਂ, ਕਬੀਲਦਾਰੀ ਆ ਗਈ ਮੇਰੇ 'ਤੇ, ਜ਼ਿੰਮੇਵਾਰੀ ਆ ਗਈ ਮੇਰੇ 'ਤੇ, ਹੈ ਨਾ। ਅਤੇ ਪਰ ਹੈ ਇੱਥੇ ਕੁਛ ਨਹੀਂ ਯਾਰ, ਹੂੰ ਹੈ ਕੁਛ ਨਹੀਂ ਇੱਥੇ।
ਆਪਾਂ ਕਰੀ ਜਾਂਦੇ ਨੇ, ਨਾ ਲੜਿਆ ਕਰੋ ਕਿਸੇ ਦੇ ਨਾਲ, ਨਾ ਐਵੇਂ ਮੈਂ ਮੈਂ ਕਰਿਆ ਕਰੋ, ਹੈ ਨਾ। ਘੱਟ ਖਾ ਲਓ ਥੋੜ੍ਹਾ, ਐਂ ਮਾੜੀ ਮਾੜੀ ਗੱਲ 'ਤੇ ਅੜੀ ਕਰੀ ਜਾਣੀ, ਹੈ ਨਾ, ਅੜੀ ਪਗਾਈ ਜਾਣੀ, ਉਹ ਚੀਜ਼ਾਂ ਚੰਗੀਆਂ ਨਹੀਂ ਹੈਗੀਆਂ। ਐਂਡ 'ਤੇ ਇੱਥੇ ਰਾਖ ਦੀ ਢੇਰੀ ਬਣਨੀ ਆ ਕਿ ਜਿਹੜੀ ਤੁਹਾਡੇ ਘਰਦਿਆਂ ਨੇ ਚੱਕ ਕੇ, ਮੈਂ ਤਾਂ ਅੱਜ ਕੋਲੇ ਰੱਖ ਲਈ ਆ ਅਤੇ ਉਹਨਾਂ ਨੇ ਰੱਖਣੀ ਵੀ ਨਹੀਂ, ਉਹਨਾਂ ਨੇ ਚੱਕ ਕੇ ਕਹਿਣਾ ਚਲੋ ਜਲ ਪ੍ਰਵਾਹ ਕਰ ਲਈਏ, ਕੋਲੇ ਕੋਲੇ ਨਹੀਂ ਰੱਖੀ ਦੀ, ਇਹ ਚੀਜ਼ਾਂ ਨਾਲ ਮੋਹ ਨਹੀਂ ਚੰਗਾ ਹੁੰਦਾ। ਮੈਂ ਸੱਚ ਜਾਣੇ ਮੈਂ ਰੋਜ਼ ਯਾਦ ਕਰਦਾ ਬਾਪੂ ਨੂੰ, ਪੈਣ ਲੱਗਾ ਵੀ ਯਾਦ ਕਰਦਾ। ਕਹਿੰਦੇ ਆ ਕਿ ਜਿਹੜੀਆਂ ਗੱਲਾਂ ਆਪਾਂ ਸੋਚਦੇ ਆ ਨਾ, ਦਿਮਾਗ 'ਚ ਰਹਿ ਜਾਂਦੀਆਂ ਨੇ ਅਤੇ ਉਹੀ ਰਾਤ ਨੂੰ ਸੁਪਨਾ ਬਣ ਕੇ ਆਉਂਦੀਆਂ ਨੇ। ਇਸੇ ਕਰਕੇ ਮੈਂ ਯਾਦ ਕਰਦਾ ਬਾਪੂ ਨੂੰ ਰੋਜ਼ ਕਿ ਬਈ ਵੀ ਜਿਹੜੀਆਂ ਗੱਲਾਂ ਯਾਦ ਰੱਖੀ ਤਾਂ ਬਾਪੂ ਰਾਤ ਨੂੰ ਮਿਲ ਹੀ ਪਵੇ, ਕਿ ਬਾਪੂ ਸੁਪਨੇ 'ਚ ਹੀ ਆ ਜਾਵੇ। ਅਤੇ ਬਾਪੂ ਤਾਂ ਯਾਰ ਸੁਪਨੇ 'ਚ ਵੀ ਨਹੀਂ ਆਉਂਦਾ ਕਿ ਬੰਦਾ ਚਾਰ ਦੁੱਖ ਸੁੱਖ ਹੀ ਕਰ ਲਵੇ ਉਹਦੇ ਨਾਲ, ਹੈ ਨਾ। ਬਾਪੂ ਨੇ ਦੱਸਿਆ ਵੀ ਨਹੀਂ ਜਾਣ ਲੱਗੇ ਨੇ ਕਿ ਜੱਸ ਤੂੰ ਐਂ ਕਰ ਲਈ। ਮੇਰੇ ਨਾਲ ਗੱਲਾਂ ਬਾਤਾਂ ਵਧੀਆ ਕਰਦਾ ਰਿਹਾ, ਪੁੱਛਦਾ ਹੁੰਦਾ ਸੀ, ਮੈਂ ਕਿਹਾ ਡੈਡੀ ਆਪਣਾ ਟਰੈਕਟਰ ਟਰਾਲੀ ਆ, ਵੀ ਹੁਣ ਖੇਤੀ ਤਾਂ ਆਪਾਂ ਕਰਦੇ ਨਹੀਂ, ਠੇਕੇ 'ਤੇ ਦੇਣੀ। ਮੈਂ ਜਾਣ ਕੇ ਪੁੱਛਦਾ, ਮੈਂ ਕਿਹਾ ਡੈਡੀ ਆਪਾਂ ਟਰੈਕਟਰ ਟਰਾਲੀ ਜਿਹੜਾ ਹੈਗਾ ਆਪਣਾ ਵੀ ਵੀ ਆਪਣਾ ਖੜ੍ਹਾ ਹੀ ਹੁੰਦਾ, ਆਪਾਂ ਵਰਤਦੇ ਤਾਂ ਹੈ ਨਹੀਂ, ਫਿਰ ਐਂ ਖੜ੍ਹਾ ਹੀ ਖਰਾਬ ਹੋ ਜਾਊਗਾ। ਮੈਂ ਕਿਹਾ ਡੈਡੀ ਕੀ ਕਰਾਂਗੇ ਇਹਦਾ ਆਪਾਂ? ਨਹੀਂ ਕਹਿੰਦਾ ਆਪਾਂ ਇਹਨੂੰ ਵੇਚਣਾ ਵੂਚਣਾ ਨਹੀਂ, ਨਾ ਟਰੈਕਟਰ ਵੇਚਣਾ ਨਾ ਟਰਾਲੀ ਵੇਚਣੀ ਆ, ਕਦੇ ਵੀ ਅੜੇ ਥੋੜ੍ਹੇ ਲੋੜ ਪੈ ਜਾਂਦੀ ਆ ਅਤੇ ਆਪਾਂ ਹੁਣ ਕਦੇ ਕੰਮ ਆਊਗਾ ਨਾ। ਸੋ ਬਾਪੂ ਦੀ ਗੱਲ ਯਾਦ ਆ ਮੈਨੂੰ। ਅਤੇ ਆਪਾਂ ਉਹ ਜਿਹੜੇ ਸੰਦ ਆ ਸਾਰੇ ਵੜੇਵੇਂ ਸਾਰੇ ਆਪਾਂ ਇੱਦਾਂ ਹੀ ਰੱਖਾਂਗੇ ਸਾਂਭ ਕੇ। ਜਿਹੜੀ ਚੀਜ਼ ਬਾਪੂ ਬਣਾ ਗਿਆ ਉਹ ਤਾਂ ਨਹੀਂ ਜਾਂਦੀ, ਨਵੀਂ ਆਪਾਂ ਬਣਾ ਸਕਦੇ ਹਾਂ, ਪਰ ਜਿਹੜੀ ਬਾਪੂ ਬਣਾ ਗਿਆ ਉਹ ਤਾਂ ਆਪਾਂ ਗਵਾਉਣੀ ਨਹੀਂ, ਹੈ ਨਾ। ਅਤੇ ਬੜੀ ਸ਼ਾਂਤੀ ਆ, ਬੜਾ ਮਨ ਨੂੰ ਸ਼ਾਂਤੀ ਮਿਲਦੀ ਇੱਥੇ ਆ ਕੇ, ਹੈ ਨਾ। ਔਖਾ ਬਹੁਤ ਆ ਬਾਈ ਮਿੱਤਰੋ, ਬਹੁਤ ਔਖਾ। ਕਹਿ ਦੇਣਾ ਸੌਖਾ ਹੁੰਦਾ ਕਿ ਜਿਵੇਂ ਜਿਵੇਂ ਟਾਈਮ ਪੈਂਦਾ ਨਾ, ਉਵੇਂ ਉਵੇਂ ਕਮੀਆਂ ਜ਼ਿਆਦਾ ਫੀਲ ਹੁੰਦੀਆਂ ਨੇ, ਹੈ ਨਾ। ਜਿਵੇਂ ਜਿਵੇਂ ਟਾਈਮ ਪੈਂਦਾ ਉਦੋਂ ਉਦੋਂ ਆਪਾਂ ਨੂੰ ਇਹ ਚੀਜ਼ਾਂ ਦੀਆਂ ਜ਼ਿਆਦਾ ਘਾਟਾਂ ਮਹਿਸੂਸ ਹੁੰਦੀਆਂ ਨੇ। ਆਮ ਉਦੋਂ ਲੱਗਦਾ ਹੁੰਦਾ ਕਿ ਯਾਰ ਸ਼ਾਇਦ ਹੁਣ ਟਾਈਮ ਪੈ ਕੇ ਆਪਾਂ ਭੁੱਲ ਜਾਂਗੇ, ਟਾਈਮ ਪੈ ਕੇ ਆਪਾਂ ਸਾਰਾ ਚੀਜ਼ਾਂ ਨੂੰ ਛੱਡ ਦਾਂਗੇ, ਹੈ ਨਾ। ਅਤੇ ਪਰ ਇਹ ਚੀਜ਼ਾਂ ਨਹੀਂ ਪਿੱਛਾ ਛੱਡਦੀਆਂ, ਹੈ ਨਾ, ਕਿ ਜਿਹੜੀਆਂ ਆਪਾਂ ਜਿਹੜੇ ਆਪਣੇ ਆਪਾਂ ਇੱਥੇ ਲਿਆ ਕੇ ਆਪਾਂ ਪਾ ਦਿੰਦੇ ਹਾਂ ਨਾ, ਜਿਨ੍ਹਾਂ ਨੇ ਗਵਾਏ ਆ ਇਹ ਚੀਜ਼ਾਂ ਉਹਨਾਂ ਨੂੰ ਪਤਾ ਹੈਂ, ਕਿੰਨਾ ਨੇ ਜਿਨ੍ਹਾਂ ਨੇ ਆਹ ਜਗ੍ਹਾ ਦੇ ਉੱਤੇ ਆਪਦਿਆਂ ਨੂੰ ਹੱਥੀਂ ਅਗਨੀ ਭੇਟ ਕੀਤੀ ਹੈ ਨਾ, ਇਹ ਚੀਜ਼ਾਂ ਉਹ ਜਾਣਦੇ ਨੇ। ਹੂੰ ਬਹੁਤ ਔਖਾ ਗਿਆ ਨਾ। ਮਹੀਨਾ ਹੋ ਗਿਆ ਅੱਜ ਅਤੇ ਸਾਰੇ, ਹੈ ਨਾ। ਮੈਂ ਢਿੱਲੀ ਗੱਲ ਕਦੇ ਨਹੀਂ ਕਰਦਾ, ਘਰੇ ਤਾਂ ਮੈਂ ਖਾਸ ਕਰਕੇ ਨਹੀਂ ਕਰਦਾ, ਅਤੇ ਪਰ ਹੈ ਔਖਾ ਯਾਰ, ਜਿਵੇਂ ਮੁੱਕਦੀ ਗੱਲ ਇਹ ਆ, ਹੈ ਨਾ।
ਮੈਂ ਜਦੋਂ ਵੀ ਲੰਘਦਾ ਟੱਪਦਾ ਨਾ, ਮੈਂ ਇੱਥੇ ਅਕਸਰ ਹੀ ਆਉਣਾ, ਮੈਂ ਬਹਿਨਾ ਹੁੰਦਾ ਇੱਥੇ ਆ ਕੇ, ਮੈਨੂੰ ਵਧੀਆ ਲੱਗਦਾ, ਹੈ ਨਾ। ਇੱਥੇ ਸ਼ਾਂਤੀ ਆ। ਜਦੋਂ ਤੁਹਾਡਾ ਮਨ ਆ ਨਾ, ਤੁਹਾਡੇ ਮਨ ਨੂੰ ਜਦੋਂ ਤੁਸੀਂ ਸ਼ਾਂਤੀ ਚਾਹੁੰਦੇ ਹੋ, ਫਿਰ ਤੁਸੀਂ ਇੱਕ ਵਾਰੀ ਜਿਹੜੇ ਤੁਹਾਡੇ ਪਿੰਡ ਦਾ ਸ਼ਮਸ਼ਾਨ ਘਾਟ ਆ ਨਾ, ਉੱਥੇ ਜਾ ਕੇ ਬਹਿ ਜਿਓ, ਠੀਕ ਆ। ਅਤੇ ਫਿਰ ਤੁਸੀਂ ਦੇਖਿਓ ਵੀ ਕਿੰਨੀ ਜ਼ਿਆਦਾ ਉੱਥੇ ਮਨ ਨੂੰ ਸ਼ਾਂਤੀ ਮਿਲਦੀ ਆ, ਕਿੰਨੀ ਜ਼ਿਆਦਾ ਦਿਲ ਨੂੰ ਤਸੱਲੀ ਹੁੰਦੀ ਆ ਨਾ, ਵਧੀਆ ਇੱਦਾਂ ਲੱਗਦਾ ਵੀ ਘੰਟਾ ਅੱਧਾ ਘੰਟਾ ਬੈਠਿਆ ਕਰੋ, ਹੈ ਨਾ। ਉੱਥੇ ਆਪਣੇ ਬੂਟੇ ਵਗੈਰਾ ਲਗਾਓ, ਹੈ ਨਾ, ਉੱਥੇ ਜ- ਜਿਹੜੀ ਜਗ੍ਹਾ ਹੈਗੀ ਆ, ਕਿਉਂਕਿ ਇਹ ਆਪਣਾ ਅਸਲੀ ਘਰ ਆ, ਹੈ ਨਾ। ਇੱਥੇ ਸਾਫ਼ ਸਫਾਈ ਰੱਖਿਆ ਕਰੋ, ਇੱਥੇ ਬੂਟੇ ਰੱਖ ਲਾਇਆ ਕਰੋ। ਹੁਣ ਮੈਂ ਛਾਵੇਂ ਕੁਰਸੀਆਂ ਲਾਈਆਂ, ਚਲੋ ਜਦੋਂ ਵੀ ਕੋਈ ਆਪਦਿਆਂ ਨੂੰ ਜਦੋਂ ਛੱਡਣ ਆਊਗਾ ਕਿ ਛਾਵੇਂ ਦਸ ਮਿੰਟ ਇੱਥੇ ਬੈਠੂਗਾ, ਹੈ ਨਾ, ਕਿਉਂਕਿ ਗਰਮੀ ਹੁਣ ਬਹੁਤ ਜ਼ਿਆਦਾ ਹੁੰਦੀ ਜਾਂਦੀ ਆ, ਕਿ ਆਪ ਨੂੰ ਵੀ ਵਧੀਆ ਲੱਗਦਾ, ਹੈ ਨਾ। ਮੈਂ ਉਹ ਇੱਧਰ ਉਹ ਪਰੇ ਤੱਕ ਉੱਧਰ ਤੱਕ ਕੁਰਸੀਆਂ ਸਾਰੀਆਂ ਲਵਾ ਲਵਾਈਆਂ ਉਦੋਂ ਬਾਅਦ 'ਚ ਬਾਪੂ ਦੇ ਭੋਗ ਤੋਂ ਅਗਲੇ ਦਿਨ। ਅਤੇ ਕਹਿੰਦੇ ਆ ਕਿ ਕੋਈ ਵੀ ਚੀਜ਼ ਹੁੰਦੀ ਆ ਕਿ ਦਾਨੀ ਆਪਾਂ ਹੋ ਨਹੀਂ ਸਕਦੇ, ਦਾਨ ਦੇਣਾ ਬਹੁਤ ਵੱਡੀ ਗੱਲ ਹੁੰਦੀ ਆ, ਆਪਾਂ ਉਹਨਾਂ 'ਚ ਨਹੀਂ ਆਉਂਦੇ ਹਜੇ, ਆਪਾਂ ਤਾਂ ਬਹੁਤ ਥੱਲੇ ਹਾਂ ਹਜੇ। ਬਟ ਫਿਰ ਵੀ ਮੈਂ ਨਾਂ ਲਿਖਾ ਤਾ ਉੱਤੇ ਕੁਰਸੀਆਂ ਦੇ, ਮੈਂ ਆਪਦੇ ਜਜ਼ਬਾਤੀ ਹੋ ਕੇ ਮੈਂ ਲਿਖਾ ਤਾ ਨਾਮ ਉੱਪਰ ਡੈਡੀ ਦਾ। ਅਤੇ ਜੇ ਨਾ ਵੀ ਲਿਖਾਉਂਦੇ ਤਾਂ ਚੱਲ ਸਰਦਾ ਸੀਗਾ, ਪਰ ਮੇਰਾ ਮਨ ਕੀਤਾ ਮੈਂ ਆਪਦੇ ਬਾਪੂ ਦਾ ਨਾਂ ਲਿਖਾ ਦੇਵਾਂ ਉੱਤੇ, ਹੈ ਨਾ। ਕੋਈ ਸ਼ੋਅ ਆਫ ਨਹੀਂ ਹੈਗਾ। ਅਤੇ ਮੈਨੂੰ ਚੰਗਾ ਲੱਗਾ ਕਿ ਬਾਪੂ ਜੀ ਦੀ ਯਾਦ, ਸਰਦਾਰ ਅੰਗਰੇਜ਼ ਸਿੱਧੂ ਦੀ ਯਾਦ ਦੇ ਵਿੱਚ, ਹੈ ਨਾ, ਕਿ ਕੁਰਸੀਆਂ ਲੱਗੀਆਂ ਨੇ, ਹੈ ਨਾ। ਜਦੋਂ ਕੋਈ ਬੈ ਜਦੋਂ ਵੀ ਕੋਈ ਬੈਠੇ ਨਾ, ਉਹ ਯਾਦ ਕਰੇ, ਹੈ ਨਾ। ਬਾਪੂ ਨੂੰ ਵੈਸੇ ਸਾਰੇ ਪਿੰਡ ਦੇ ਬਹੁਤ ਯਾਦ ਕਰਦੇ ਨੇ, ਬਾਪੂ ਬਹੁਤ ਗੱਲਾਂ ਸੁਣਾਉਂਦਾ ਸੀ। ਬਾਪੂ ਕਿਤੇ ਸੱਥ 'ਚ ਜਾਂਦਾ ਸੀ ਤਾਂ ਉਹਦੇ ਹਮੇਸ਼ਾ ਹੱਸਣ ਖੇਡਣ ਵਾਲੀਆਂ ਗੱਲਾਂ ਉਹਨੇ ਕਰਨੀਆਂ। ਸੱਚ ਜਾਣੀ ਉਹ ਐਂਡ ਤੱਕ ਉਹਨੇ ਢਿੱਲੀ ਗੱਲ ਨਹੀਂ ਕੀਤੀ ਉਹਨੇ ਬਿਲਕੁਲ ਵੀ। ਨਹੀਂ ਆਪਾਂ ਕਹਿੰਦੇ ਹਾਂ ਵੀ ਆਪਾਂ ਜਾਣ ਵਾਲੇ ਹਾਂ ਜਾਂ ਇੱਦਾਂ ਹੋ ਗਿਆ, ਮੈਂ ਮਰ ਗਿਆ, ਮੈਂ ਐਂ ਹੋ ਗਿਆ, ਬਾਪੂ ਨੇ ਢਿੱਲੀ ਗੱਲ ਨਹੀਂ ਕੀਤੀ ਬਿਲਕੁਲ ਵੀ, ਹੈ ਨਾ। ਨਾ ਉਹਨੇ ਦਿਲ ਛੱਡਿਆ। ਅਤੇ ਪਰ ਇਹ ਕੁਛ ਕੁ ਗੱਲਾਂ ਮੈਨੂੰ ਇੱਦਾਂ ਲੱਗਦੀਆਂ ਰਹਿੰਦੀਆਂ ਯਾਰ, ਹੈ ਨਾ, ਪਤਾ ਨਹੀਂ ਮੈਨੂੰ ਕਿਉਂ ਨਹੀਂ ਉਹਨੇ ਕਿਹਾ ਅੱਜ ਤਾਈਂ ਕਿ ਜਸ ਤੂੰ ਐਂ ਕਰਨਾ, ਆਪਾਂ ਅੱਗੇ ਤੂੰ ਐਂ ਕਰ ਲਈ। ਉਹ ਮੇਰੇ ਵੱਲੋਂ ਬੇਫਿਕਰਾ ਸੀ ਬਿਲਕੁਲ ਵੀ, ਜਾਣਾ ਇੱਕ ਦਿਨ ਸਭ ਨੇ ਆ, ਪਰ ਉਹ ਸੌਖਾ ਗਿਆ ਪੂਰਾ। ਬੇਸ਼ੱਕ ਉਹਨਾਂ ਦੀ ਉਮਰ ਨਹੀਂ ਸੀ ਜਾਣ ਦੀ, ਪਰ ਉਹ ਸੌਖਾ ਗਿਆ। ਸੌਖਾ ਇਉਂ ਗਿਆ, ਉਹ ਮੇਰੇ ਵੱਲੋਂ ਬਹੁਤ ਸੌਖਾ ਸੀ, ਮੇਰੇ ਪਰਿਵਾਰ ਵੱਲੋਂ ਬਹੁਤ ਸੌਖਾ ਸੀ ਕਿ ਪਰਮਾਤਮਾ ਨੇ ਸਭ ਕੁਝ ਘਰੇ ਦੇ ਦਿੱਤਾ। ਬਹੁਤ ਹਾਰਡ ਵਰਕ ਕੀਤਾ ਆਪਾਂ, ਕਿੱਥੋਂ ਉੱਠੇ ਆ। ਤੁਸੀਂ ਜਿਹੜੇ ਚਿਰ ਦੇ ਵਲੋਗ ਦੇਖਦੇ ਹੋ ਨਾ, ਤੁਹਾਨੂੰ ਪਤਾ ਕਿ ਕਿੱਥੋਂ ਉੱਠੇ ਆ ਤੇ ਕਿੱਥੇ ਤੱਕ ਪਹੁੰਚੇ ਆ।
ਕਿਸੇ ਨਾਲ ਕੋਈ ਠੱਗੀ ਨਹੀਂ, ਕਿਸੇ ਨਾਲ ਕੋਈ ਵੈਰ ਨਹੀਂ, ਕਿਸੇ ਨਾਲ ਕੋਈ ਵਿਰੋਧ ਨਹੀਂ, ਕਿਸੇ ਦਾ ਰੁਪਈਆ ਆਪਾਂ ਨੱਪਿਆ ਨਹੀਂ ਅੱਜ ਤਾਈਂ, ਜਾਂ ਮੇਰੇ ਪਿਓ ਨੇ ਜਾਂ ਮੈਂ ਜਾਂ ਕਿਸੇ ਸਾਡੇ ਹੋਰ ਨੇ। ਪੱਲਿਓਂ ਖਰਚਾ ਕੀ ਕਰ ਦਈਦਾ, ਪਰ ਐਂ ਨਹੀਂ ਜਾਂ ਕਿਸੇ ਦਾ ਰੁਪਈਆ ਵੀ ਜਾਂ ਦੇਣਦਾਰ ਹੋਈਏ। ਥਾਣੇ ਦੇ ਬਾਰੇ ਡੈਡੀ ਨੂੰ ਬੜਾ ਸੀਗੀ ਜਾਣ ਪਛਾਣ, ਕਿਸੇ ਦਾ ਕੰਮ ਕਰਵਾਉਣਾ ਨਾ, ਜਿਹਦੇ ਨਾਲ ਉਹਨੇ ਤੁਰਨਾ ਉਹ ਦਿਲੋਂ ਤੁਰਦਾ ਸੀ, ਚਾਹੇ ਨੁਕਸਾਨ ਹੋ ਜੇ ਚਾਹੇ ਆਪਦਾ ਫਾਇਦਾ, ਫਾਇਦਾ ਤਾਂ ਆਪਾਂ ਸੋਚਿਆ ਹੀ ਨਹੀਂ ਕਦੇ, ਚਾਹੇ ਨੁਕਸਾਨ ਹੋਵੇ ਚਾਹੇ ਨਾ ਹੋਵੇ, ਭਲਾ ਆਪਦਾ ਵੀ ਨੁਕਸਾਨ ਹੋ ਜੇ, ਪਰ ਉਹ ਜਿਹਦੇ ਨਾਲ ਤੁਰਦਾ ਸੀ ਨਾ ਉਹ ਦਿਲੋਂ ਤੁਰਦਾ ਸੀਗਾ, ਬੇਸ਼ੱਕ ਆਪਦੇ ਗੁੱਸੇ ਹੋ ਜਾਣ। ਜੇ ਉਹਨੇ ਕਿਸੇ ਨੂੰ ਕਹਿ ਤਾ ਯਾਰ ਹਾਂ ਤੇਰਾ ਇਹ ਕੰਮ ਆਪਾਂ ਕਰਵਾ ਦਾਂਗੇ, ਤਾਂ ਜੇ ਉਹਦੇ ਨਾਲ ਤੁਰ ਪਿਆ ਦਿਲੋਂ ਤੁਰਨਾ ਉਹਨੇ। ਇਹ ਨਹੀਂ ਗੱਲ ਹੈਗੀ ਕਿ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਆਪਣੇ ਨਾਲ ਜਾਂਦੇ ਨੇ ਹੈਲਪ ਕਰਨ ਵਾਸਤੇ ਤੇ ਜ਼ੋਰ ਅੰਦਰੋਂ ਪੁੱਠਾ ਲਾਈ ਜਾਂਦੇ ਆ। ਉਹ ਇੰਨਾ 'ਚ ਨਹੀਂ ਸੀ, ਉਹ ਦੋਗਲਿਆਂ ਬੰਦਿਆਂ 'ਚ ਨਹੀਂ ਆਉਂਦਾ ਸੀ, ਉਹ ਬੰਦਾ ਸੀ ਜ਼ਬਾਨ ਵਾਲਾ, ਠੀਕ ਆ। ਇੱਥੇ ਕੀ ਆ, ਨਾਲ ਜਾ ਕੇ ਥਾਣੇ ਦਰਬਾਰੇ ਜਾ ਕੇ ਦੂਜੇ ਪਾਸੇ ਉਂਗਲ ਲਾਈ ਜਾਣੀ, ਯਾਰ ਮੈਂ ਚਾਰ ਪੈਸੇ ਮੈਂ ਬਣਾ ਲਾਂ ਵਿੱਚੋਂ, ਇਹੋ ਜਿਹਾ ਨਹੀਂ ਸੀ ਉਹ। ਸਾਡੇ ਪਿੰਡ ਨੂੰ ਪਤਾ ਸਾਰਿਆਂ ਨੂੰ। ਜੇ ਕਿਸੇ ਨੂੰ ਲੱਗਦਾ ਕਿ ਉਹ ਇਹੋ ਜਿਹਾ ਸੀ, ਕਮੈਂਟ ਕਰ ਜਿਓ, ਕੋਈ ਗੁੱਸਾ ਨਹੀਂ। ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਦੱਸ ਦਿਓ ਵੀ ਜਿਹਦੇ ਨਾਲ ਉਹ ਤੁਰਿਆ ਉਹ ਦਿਲੋਂ ਤੁਰਿਆ। ਆਪਦੇ ਨਾਲ ਤੁਰ ਪਏ ਤਾਂ ਤੁਰ ਪਏ, ਜੇ ਬੇਗਾਨੇ ਨਾਲ ਤੁਰ ਪਿਆ ਫਿਰ ਵੀ ਦਿਲੋਂ ਤੁਰਿਆ, ਬੇਸ਼ੱਕ ਭਲਾ ਆਪਦੇ ਗੁੱਸੇ ਹੋ ਜਾਣ। ਜਾਣਾ ਇੱਕ ਦਿਨ ਸਭ ਨੇ ਆ। ਆਪਦਾ ਕਿਰਦਾਰ ਉੱਚਾ ਰੱਖੋ, ਆਪਦਾ ਸਟੇਟਸ ਉੱਚਾ ਉੱਚਾ ਰੱਖੋ। ਸਟੇਟਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਟੇਟਸ ਲਾ ਲਾ ਕੇ ਰਿਸ਼ਤੇਦਾਰਾਂ ਨੂੰ ਹੀ ਗਾਲਾਂ ਕੱਢੀ ਜਾਓ, ਸਾਡੇ ਰਿਸ਼ਤੇਦਾਰ ਸਾਡੇ 'ਤੇ ਮੱਚਦੇ ਆ। ਇਹ ਸਟੇਟਸ ਨਹੀਂ ਹੁੰਦਾ। ਸਟੇਟਸ ਹੁੰਦਾ ਕਿ ਤੁਸੀਂ ਕਿੱਦਾਂ ਦੇ ਹੋ, ਤੁਹਾਡਾ ਕਿੱਦਾਂ ਦਾ ਰਹਿਣ ਸਹਿਣ, ਤੁਹਾਡਾ ਵਿਹਾਰ ਕਿੱਦਾਂ ਦਾ, ਲੋਕ ਲੋਕ ਤੁਹਾਡੇ ਬਾਰੇ ਕੀ ਸੋਚਦੇ ਆ, ਇਹ ਸਟੇਟਸ ਹੁੰਦਾ। ਸੋ ਇਹਨੂੰ ਹਮੇਸ਼ਾ ਉੱਚਾ ਰੱਖੋ। ਮੈਂ ਬਾਪੂ ਕੋਲੇ ਬਹਿਣਾ ਇੱਥੇ ਹੋਰ ਪੰਦਰਾਂ ਵੀਹ ਮਿੰਟ, ਵਧੀਆ ਲੱਗਦਾ, ਗੱਲਾਂ ਕਰਦੇ ਹਾਂ ਬਾਪੂ ਨਾਲ। ਪਰ ਮੇਰੇ ਬਾਪੂ ਦੀ ਫੋਟੋ ਬੜੀ ਸੋਹਣੀ ਹੈ ਜਿਹੜੀ ਤੁਸੀਂ ਦੇਖੀ ਆ, ਮੇਰੇ ਹੱਥ 'ਚ ਫੜੀ ਹੋਈ। ਮੈਂ ਦਿਖਾ ਦਿੰਦਾ ਤੁਹਾਨੂੰ ਇੱਥੇ ਵੀਡੀਓ ਦੇ ਉੱਪਰ ਵੀ। ਮੇਰੇ ਪਿਓ ਦੀ ਫੋਟੋ ਦੱਸਿਓ ਸੋਹਣੀ ਲੱਗਦੀ ਆ, ਬਟ ਜਿਹੜਾ ਥੱਲੇ ਇਹਦੇ ਆਹ ਸੰਨ ਲਿਖਿਆ ਗਿਆ ਨਾ, ਇਹ ਬਿਲਕੁਲ ਨਹੀਂ ਸੋਹਣਾ ਲੱਗਦਾ। ਇਹਦਾ ਟਾਈਮ ਨਹੀਂ ਸੀ ਅਜੇ, ਇਹ ਹਾਲੇ ਲਿਖਿਆ ਨਹੀਂ ਜਾਣਾ ਚਾਹੀਦਾ ਸੀ। ਬਾਪੂ ਦੀ ਉਮਰ ਪੈਂਹਠ ਸਾਲ ਸੀਗੀ, ਪੰਜ ਕੁ ਸਾਲ ਹੀ ਹੋਰ ਦੇ ਦਿੰਦਾ, ਸੱਤਰ ਕੀ ਕਰ ਦਿੰਦਾ। ਹੁਣ ਬੇਸ਼ੱਕ ਕੰਮ ਕਰਨੇ ਪੈਣੇ ਆ, ਪਰ ਅੱਗੇ ਹੁੰਦਾ ਸੀਗਾ ਕਿ ਬਾਪੂ ਨੂੰ ਕਰਕੇ ਦਿਖਾਉਣਾ, ਬਾਪੂ ਖੁਸ਼ ਹੋਊਗਾ ਹੋਊਗਾ। ਹੁਣ ਦਿਖਾਉਣਾ ਕਿਹਨੂੰ ਆ, ਬਾਪੂ ਹੀ ਹੈ ਨਹੀਂ। ਹੂੰ ਪਿਓ ਨੂੰ ਦਿਖਾਉਣਾ ਹੁੰਦਾ ਆਪਾਂ, ਤੇ ਪਿਓ ਤਾਂ ਹੈ ਨਹੀਂ, ਤੇ ਲੋਕ ਆਪਾਂ ਕੁਛ ਕਰ ਨਹੀਂ ਸਕਦੇ।
ਹੂੰ ਲੋਕ ਖੁਸ਼ ਉਦੋਂ ਹੋਣਗੇ ਜਦੋਂ ਆਪਾਂ ਡਿੱਗਾਂਗੇ, ਥੱਲੇ ਡਿੱਗਾਂਗੇ, ਥੱਲੇ ਆਵਾਂਗੇ, ਉਦੋਂ ਲੋਕ ਖੁਸ਼ ਹੋਣੇ ਆ। ਤੇ ਥੱਲੇ ਆਉਣਾ ਕੋਈ ਚਾਹੁੰਦਾ ਨਹੀਂ, ਹਰੇਕ ਤਾਂਹ ਨੂੰ ਜਾਣਾ ਚਾਹੁੰਦਾ। ਤੇ ਲੋਕ ਖੁਸ਼ ਉਦੋਂ ਹੀ ਹੁੰਦੇ ਆ ਕਿ ਜਦੋਂ ਆਪਾਂ ਥੱਲੇ ਡਿੱਗਦੇ ਆ। ਚੜ੍ਹਦੇ ਨੂੰ ਦੇਖ ਕੇ ਕੋਈ ਖੁਸ਼ ਨਹੀਂ ਹੁੰਦਾ, ਡਿੱਗਦੇ ਨੂੰ ਦੇਖ ਕੇ ਖੁਸ਼ ਹੁੰਦੇ ਨੇ। ਡਿੱਗਣਾ ਆਪਾਂ ਚਾਹੁੰਦੇ ਨਹੀਂ ਤੇ ਲੋਕ ਖੁਸ਼ ਕਰਨੇ ਆ, ਚੜ੍ਹਦਿਆਂ ਦੇ ਤਾਂ ਕਦੇ ਹੋਣੇ ਨਹੀਂ। ਡਿੱਗਣਾ ਆਪਾਂ ਚਾਹੁੰਦੇ ਨਹੀਂ, ਜਦੋਂ ਡਿੱਗਦੇ ਆ ਉਦੋਂ ਹੀ ਲੋਕ ਖੁਸ਼ ਹੁੰਦੇ ਆ, ਚੜ੍ਹਦੇ ਨੂੰ ਦੇਖ ਕੇ ਕੋਈ ਖੁਸ਼ ਨਹੀਂ ਹੁੰਦਾ। ਵਿਰਲੇ ਹੀ ਹੋਣਗੇ ਜਿਹੜੇ ਤੁਹਾਨੂੰ ਦਿਲੋਂ ਤਰੱਕੀ ਚਾਹੁੰਦੇ ਨੇ, ਅੰਦਰੋਂ ਤਾਂ ਮੱਚੇ ਪਏ ਆ ਬਈ। ਬਹੁਤ ਔਖਾ ਹੁੰਦਾ ਕਿਸੇ ਨੂੰ ਜਰਨਾ, ਕਿਸੇ ਨੂੰ ਰੋਟੀ ਖਾਂਦੇ ਨੂੰ ਜਰਨਾ, ਠੀਕ ਆ। ਆਪਦਾ ਆਪਦਾ ਤੁਸੀਂ ਆਪਣਾ ਆਪ ਦੇਖਿਆ ਕਰੋ, ਠੀਕ ਆ। ਲੋਕ ਤਾਂ ਬਾਬੇ ਨਾਨਕ ਤੋਂ ਹੀ ਦੁਖੀ ਆ, ਹੈ ਨਾ, ਉਹਨੂੰ ਵੀ ਪੁੱਠਾ ਸਿੱਧਾ ਬੋਲੀ ਜਾਂਦੇ ਨੇ, ਠੀਕ ਆ। ਆਪਦਾ ਕੰਮ ਕਰੋ, ਕਿਸੇ ਨੇ ਤੁਹਾਨੂੰ ਰੋਟੀ ਨਹੀਂ ਦੇਣੀ, ਕਿਸੇ ਨੇ ਤੁਹਾਨੂੰ ਕੁਛ ਦੇਣਾ ਨਹੀਂ। ਆਪਦਾ ਇੰਜੋਏ ਕਰੋ ਜ਼ਿੰਦਗੀ ਨੂੰ, ਜੋ ਤੁਹਾਡਾ ਮਨ ਕਰਦਾ, ਚੰਗੇ ਕਰਮ ਕਰੋ, ਕਿਸੇ ਦਾ ਮਾੜਾ ਨਾ ਕਰੋ, ਵਧੀਆ ਜ਼ਿੰਦਗੀ ਜਿਓ। ਸਭ ਕੁਛ ਪਰਮਾਤਮਾ ਸਾਥ ਬਾਂਹ ਫੜਦਾ। ਅੱਜ ਮੈਂ ਡਿੱਗ ਪਿਆ ਪਰ ਮੈਂ ਉੱਠ ਪਊਂਗਾ, ਸਹੀ ਹੈ ਨਾ। ਕਿ ਕਹਿੰਦੇ ਆ ਨਾ ਕਿ ਜਿਹੜਾ ਰਾਜਾ ਹੁੰਦਾ ਨਾ, ਉਹ ਬੇਸ਼ੱਕ ਭਿਖਾਰੀ ਵੀ ਬਣ ਜੇ, ਉਹਦੇ ਵਿੱਚੋਂ ਰਾਜ ਨਹੀਂ ਜਾਂਦਾ। ਤੇ ਜਿਹੜਾ ਭਿਖਾਰੀ ਹੈ ਨਾ, ਉਹ ਬੇਸ਼ੱਕ ਰਾਜਾ ਬਣ ਜੇ, ਉਹਦੇ ਚੋਂ ਨੰਗ ਪੁਣਾ ਨਹੀਂ ਜਾਂਦਾ। ਸੋ ਇਹ ਗੱਲਾਂ ਤਸੀਰ ਦੀਆਂ ਹੁੰਦੀਆਂ ਨੇ ਕਿ ਜਿਨ੍ਹਾਂ ਦਾ ਤਸੀਰ ਹੈ ਨਾ, ਤੱਤੀ ਤਸੀਰ ਆ, ਉਹ ਉੱਠ ਪੈਂਦੇ ਨੇ। ਸਿੱਟਣ ਵਾਲੇ ਬਹੁਤ ਜ਼ੋਰ ਲਾਉਂਦੇ ਨੇ ਕਿ ਉੱਠਣ ਵਾਲੇ ਉੱਠ ਪੈਂਦੇ ਨੇ। ਉੱਠਾਂਗੇ ਆਪਾਂ ਵੀ, ਠੀਕ ਆ। ਫੇਰ ਮੈਂ ਅੱਜ ਉਸ ਉਸ ਜਗ੍ਹਾ ਦੇ ਵਿੱਚ ਆ, ਉਸ ਗਰਾਊਂਡ ਲੈਵਲ 'ਤੇ ਆ। ਤੁਸੀਂ ਅੱਜ ਦੀ ਵੀਡੀਓ ਦੇਖ ਲਓ, ਆਪਾਂ ਫੇਰ ਉੱਠਾਂਗੇ, ਮਿਹਨਤ ਕਰਾਂਗੇ, ਫੇਰ ਉੱਠਾਂਗੇ, ਹੈ ਨਾ। ਬਾਪੂ ਨੂੰ ਬਚਾਉਣ ਦਾ ਬਹੁਤ ਜ਼ੋਰ ਲਾਇਆ, ਬਾਪੂ 'ਚ ਬਿਜੀ ਸੀ। ਪਹਿਲਾਂ ਪਰਮਾਤਮਾ ਨੇ ਪੁੱਤ ਦਿੱਤਾ, ਉਹਦੇ ਵਿੱਚ ਬਿਜ਼ੀ ਹੋ ਗਏ। ਸੱਚ ਜਾਣਿਓ, ਸੋਸ਼ਲ ਮੀਡੀਆ ਵਾਸਤੇ ਮੈਂ ਆਪਦੇ ਬੇਟੇ ਦੀਆਂ ਇੰਨੀਆਂ ਸੋਹਣੀਆਂ ਮੈਂ ਕਲਿੱਪਾਂ ਲਈਆਂ, ਜਿੱਦਾਂ ਮੈਂ ਉਹਨੂੰ ਐਂਟਰੀ ਕਰਾਉਣਾ। ਜਿਨ੍ਹਾਂ ਨੇ ਵਲੋਗ ਦੇਖੇ ਉਹਨਾਂ ਨੂੰ ਤਾਂ ਪਤਾ ਵਾ ਕਿ ਜਦੋਂ ਘਰੇ ਐਂਟਰੀ ਕਰਦੇ ਆ ਨਾ ਅਸੀਂ, ਮੈਂ ਕਿੱਦਾਂ ਐਂਟਰੀ ਕੀਤੀ ਵਲੋਗਾਂ ਦੇ ਵਿੱਚ ਦੇਖਿਆ। ਬਟ ਉਹ ਇੰਸਟਾਗ੍ਰਾਮ ਦੀਆਂ ਰੀਲਾਂ ਵਗੈਰਾ ਜਿਹੜੀਆਂ ਪਾਉਣੀਆਂ ਨੇ ਨਾ ਆਪਾਂ, ਉਹ ਇੰਨੀਆਂ ਸੋਹਣੀਆਂ ਮੇਰੀਆਂ ਬਣਾ ਕੇ ਰੱਖੀਆਂ ਗਈਆਂ ਸੀਗੀਆਂ ਅਤੇ ਉਹ ਵਿੱਚ ਹੀ ਰਹਿ ਗਈਆਂ। ਉਹਦੇ ਚਾਅ ਹੀ ਅਧੂਰੇ ਰਹਿ ਗਏ ਸਾਡੇ ਯੁਵਰਾਜ ਸਿੱਧੂ ਦੇ, ਮੇਰੇ ਪੁੱਤ ਦੇ, ਕਿਉਂਕਿ ਦਾਦਾ ਚਲਿਆ ਗਿਆ ਸੀਗਾ ਅਤੇ ਕੁਛ ਵੀ ਚੰਗਾ ਨਹੀਂ ਲੱਗਿਆ ਅਤੇ ਉਹ ਵੀਡੀਓ ਪਾਉਂਦੇ ਸੋਹਣੇ ਨਹੀਂ ਲੱਗਦੇ ਸੀ ਆਪਾਂ। ਉਹ ਮੇਰਾ ਫੋਨ ਭਰਿਆ ਪਿਆ ਕਿ ਕਿੱਦਾਂ ਹੀ ਐਂਟਰੀ ਕੀਤੀ ਆ। ਅਤੇ ਉਹ ਆਪਾਂ ਸਾਰਿਆਂ ਨੇ ਫੋਲੋ ਜ਼ਰੂਰ ਕਰ ਲਿਓ ਆਪਣੇ ਤਿੰਨ ਚੈਨਲਾਂ ਨੇ, Jass Sidhu Salina, ਇਹਦੇ ਉੱਤੇ ਆਪਣੀਆਂ ਬੋਲੀਆਂ ਵਾਲੇ ਜਿਹੜੇ ਮੈਂ ਪ੍ਰੋਗਰਾਮ ਮੇਰੇ ਲਗਾਉਣਾ, ਉਹ ਉਹ ਵੀਡੀਓ ਆਉਂਦੀਆਂ ਨੇ। ਅਤੇ Jass Salina vlog ਜਿਹੜੇ ਤੁਸੀਂ ਇਸ ਟਾਈਮ ਵੀਡੀਓ ਦੇਖ ਰਹੇ ਹੋ, ਜੇ ਸਾਨੂੰ ਤੁਸੀਂ ਫੇਸਬੁੱਕ 'ਤੇ ਕਰਨਾ ਚਾਹੁੰਦੇ ਹੋ ਫੋਲੋ, ਉਹ 'ਤੇ ਵੀ Jass Salina vlog ਚੈਨਲ ਆਪਣਾ, ਉਹ 'ਤੇ ਵੀ ਤੁਸੀਂ ਜਾ ਕੇ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਠੀਕ ਆ। ਅਤੇ Jass Salina ਇੰਸਟਾਗ੍ਰਾਮ ਆਪਣਾ ਅਕਾਊਂਟ ਆ, ਉਹਦੇ ਉੱਤੇ ਰੀਲਾਂ ਵਗੈਰਾ ਆਉਂਦੀਆਂ ਰਹਿੰਦੀਆਂ ਨੇ, ਹੈ ਨਾ।
ਤੇ ਅੱਜ ਵਾਲੇ ਵੀਡੀਓ ਦੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ, ਠੀਕ ਆ। ਫਿਰ ਆਪਾਂ ਇੱਕ ਦੋ ਦਿਨ ਤੱਕ ਆਪਣੇ ਪਰਿਵਾਰ ਨੂੰ ਲੈ ਕੇ ਆਵਾਂਗੇ ਨਾਲ ਹੀ, ਹੈ ਨਾ। ਤੇ ਬਾਪੂ ਕੋਲੇ ਮੈਂ ਮਿਲਣ ਆਇਆ ਸੀਗਾ, ਬਾਪੂ ਨਾਲ ਕਰਦੇ ਗੱਲਾਂ ਦਸ ਮਿੰਟ ਬੈਠ ਕੇ, ਹੈ ਨਾ। ਮੈਂ ਹਮੇਸ਼ਾ ਯਾਦ ਕਰਦਾ ਹੁੰਦਾ ਬਾਪੂ ਨੂੰ ਰਾਤ ਨੂੰ ਕਿ ਇਸ ਸੁਪਨੇ 'ਚ ਜਿਹੜੀਆਂ ਗੱਲਾਂ ਯਾਦ ਕਰਦੇ ਆ ਉਹ ਰਹਿ ਜਾਂਦੀਆਂ ਨੇ ਕਿ ਬਾਪੂ ਮੈਨੂੰ ਮਿਲ ਹੀ ਪਵੇ, ਪਰ ਬਾਪੂ ਮੈਨੂੰ ਨਹੀਂ ਮਿਲਦਾ। ਐਵੇਂ ਕਹਿੰਦਾ ਬਾਪੂ ਮੇਰੇ ਕਦੇ ਸੁਪਨੇ 'ਚ ਵੀ ਨਹੀਂ ਆਉਂਦਾ ਯਾਰ ਬੰਦਾ, ਬਾਪੂ ਤੂੰ ਸੁਪਨੇ 'ਚ ਹੀ ਆ ਜਾਇਆ ਕਰ ਯਾਰ, ਹੈ ਨਾ, ਬੰਦਾ ਦੁੱਖ ਸੁੱਖ ਹੀ ਕਰ ਲੈਂਦਾ, ਹੈ ਨਾ। ਤੇ ਬਹੁਤ ਘੈਂਟ ਬੰਦਾ ਸੀ, ਯਾਰ ਸੀ ਮੇਰਾ ਬਾਪੂ, ਜਿਹੜਾ ਨਹੀਂ ਮੁੜਨਾ ਹੁਣ। ਕੀ ਕਰੀਏ, ਕੁਛ ਨਹੀਂ ਕਰ ਸਕਦੇ। ਹੂੰ ਕਿ ਪੈਸਾ ਲਾ ਕੇ ਵੀ ਆਪਾਂ ਚੀਜ਼ ਨੂੰ ਮੋੜ ਦਈਏ ਤਾਂ ਆਪਾਂ ਪਰਵਾਹ ਨਹੀਂ ਕਰਾਂਗੇ, ਪਰ ਬਾਪੂ ਨਹੀਂ ਮੁੜਨਾ ਹੁਣ। ਪਤਾ ਨਹੀਂ ਕੀ ਚੀਜ਼ ਆ, ਪਤਾ ਨਹੀਂ ਕਿੰਨੀ ਕੁ ਸੋਹਣੀ ਆ ਮੌਤ, ਹੈ ਨਾ, ਜੀ ਜਿਹੜਾ ਜਿਹਨੂੰ ਇਹ ਮਿਲਦੀ ਆ ਕਿ ਉਹ ਆਪਦਿਆਂ ਨੂੰ ਹੀ ਭੁੱਲ ਜਾਂਦਾ, ਸੁਪਨੇ 'ਚ ਵੀ ਨਹੀਂ ਆਉਂਦਾ, ਹੈ ਨਾ। ਇਹ ਸੀ ਆਪਣੀ ਛੋਟੀ ਜਿਹੀ ਅੱਜ ਵੀਡੀਓ, ਮੇਰੇ ਦਿਲ ਦੇ ਜਜ਼ਬਾਤ ਸੀ ਮੇਰੇ ਬਾਪ ਦੇ ਨਾਲ, ਮੇਰੇ ਪਿਓ ਦੇ ਨਾਲ, ਮੇਰੇ ਯਾਰ ਦੇ ਨਾਲ, ਜਿਹੜੇ ਤੁਹਾਡੇ ਨਾਲ ਸ਼ੇਅਰ ਕੀਤੇ ਆ। ਲਾਸਟ ਟਾਈਮ ਮੇਰੀ ਬਾਪੂ ਨਾਲ ਗੱਲ ਉਦੋਂ ਹੋਈ ਸੀ, ਮੈਂ ਹਮੇਸ਼ਾ ਐਂਡ ਤੇ ਕੋਲੇ ਹੀ ਰਿਹਾ ਉਦੋਂ, ਤੁਹਾਨੂੰ ਪਤਾ ਹੀ ਹੈ, ਸਾਰਿਆਂ ਨੇ ਵੀਡੀਓ ਦੇਖੀ ਹੀ ਆ ਕਿ ਜਦੋਂ ਬਾਪੂ ਬੋਲਦਾ ਸੀਗਾ ਕਿ ਬਾਪੂ ਨੂੰ ਮੈਂ ਪੁੱਛਿਆ ਸੀਗਾ ਕਿ ਬਾਪੂ ਤੈਨੂੰ ਮੇਰਾ ਪਿਆਰ ਆਉਂਦਾ, ਬਾਪੂ ਮੇਰੇ ਤੈਨੂੰ ਕਿੰਨਾ ਕੁ ਪਿਆਰ ਆਉਂਦਾ? ਕਹਿੰਦਾ ਬਹੁਤ ਆਉਂਦਾ। ਲਾਸਟ ਟਾਈਮ ਬਾਪੂ ਦੀ ਇਹੀ ਗੱਲ ਮੇਰੇ ਨਾਲ ਕੀਤੀ ਉਹਨੇ, ਜਦੋਂ ਉਹਨੇ ਮੈਨੂੰ ਕਿਹਾ ਤੇਰਾ ਬਹੁਤ ਪਿਆਰ ਆਉਂਦਾ। ਪਿਆਰ ਤਾਂ ਹੁਣ ਪਿਆਰ ਤਾਂ ਸਾਨੂੰ ਹੀ ਬਹੁਤ ਆਉਂਦਾ, ਪਰ ਕੀ ਕਰੀਏ, ਤੂੰ ਲੱਭਦਾ ਹੀ ਨਹੀਂ, ਕਿੱਥੋਂ ਲੱਭੀਏ? ਪਿਆਰ ਤਾਂ ਅਸੀਂ ਵੀ ਬਹੁਤ ਕਰਦੇ ਹਾਂ ਸਾਰੇ ਜਾਣੇ, ਪਰ ਤੂੰ ਲੱਭਦਾ ਹੀ ਨਹੀਂ। ਹੂੰ।